ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬਾਬੇ ਦੀਪ ਸਿੰਘ ਜੀ ਦੀ ਸੰਗਤ ਨੂੰ, ਸਾਰੀਆਂ ਸੰਗਤਾਂ ਨੂੰ, ਸੰਗਤ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਪਿਆਰੀ ਸਾਧ ਸੰਗਤ ਜੀ, ਅੱਜ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਦੇ ਦਰ ਤੇ ਅਸੀਂ ਮੱਥਾ ਟੇਕਣ ਗਏ ਤੇ ਇੰਨੀਆਂ ਰੌਣਕਾਂ ਸੀ, ਇੰਨੀਆਂ ਰੌਣਕਾਂ ਸੀ, ਬਹੁਤ ਜ਼ਿਆਦਾ ਰੌਣਕ ਸੀ ਬਾਬਾ ਦੀਪ ਸਿੰਘ ਦੇ ਦਰਬਾਰ ਤੇ। ਤੇ ਇੱਕ ਤੁਹਾਨੂੰ ਮੈਂ ਖੁਸ਼ੀ ਵਾਲੀ ਗੱਲ ਦੱਸਣ ਲੱਗਾ ਕਿ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਗੁਰਦੁਆਰਾ ਟਾਹਲਾ ਸਾਹਿਬ ਅੱਜ ਲੰਗਰ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ। ਤੇ ਜਦੋਂ ਚੁਪਹਿਰਾ ਸਾਹਿਬ ਦੀ ਅਰਦਾਸ ਹੋਈ ਆ ਤੇ ਉਹਦੇ ਵਿੱਚ ਵੀ ਬਾਬਾ ਜੀ ਨੇ ਦੱਸਿਆ ਸੀ ਕਿ ਤਿੰਨ ਮੰਜ਼ਿਲਾ ਇਮਾਰਤ ਦੀ ਜਿਹੜੀ ਇਮਾਰਤ ਹੈ ਜਿਹੜੀ ਉਹਦਾ ਨੀਂਹ ਪੱਥਰ ਰੱਖਿਆ ਗਿਆ। ਤੇ ਇਹ ਇੱਕ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਆ, ਕਿਉਂਕਿ ਪਹਿਲਾਂ ਉੱਥੇ ਜਿਹੜਾ ਲੰਗਰ ਸੀ ਟਾਹਲਾ ਸਾਹਿਬ, ਉਹ ਜਿੱਥੇ ਅਸੀਂ ਵੇਖਿਆ, ਹੋਰ ਦਾ ਤਾਂ ਸਾਨੂੰ ਪਤਾ ਨਹੀਂ, ਉਹ ਸਿਰਫ ਟੀਨਾਂ ਉੱਤੇ ਪਾਈਆਂ ਸ਼ੈੱਡ ਸ਼ੈੱਡ ਸੀ ਤੇ ਸ਼ੈੱਡ ਦੇ ਥੱਲੇ ਸੰਗਤਾਂ ਨੂੰ ਜਿਹੜਾ ਲੰਗਰ ਛਕਾਇਆ ਜਾਂਦਾ ਸੀ। ਤੇ ਅੱਜ ਜਿਹੜੇ ਉੱਥੋਂ ਦੇ ਪ੍ਰਬੰਧਕ ਪ੍ਰਬੰਧਕ ਆ ਗੁਰਦੁਆਰਾ ਟਾਹਲਾ ਸਾਹਿਬ ਦੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਸੰਗਤ ਵਾਸਤੇ ਤਿੰਨ ਮੰਜ਼ਿਲਾ ਲੰਗਰ ਹਾਲ ਜਿਹੜਾ ਉਹ ਤਿਆਰ ਕੀਤਾ ਜਾਵੇ। ਤੇ ਇਹਦੇ ਵਿੱਚ ਸੰਗਤਾਂ ਨੂੰ ਮੈਂ ਹੀ ਬੇਨਤੀ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਨੂੰ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ। ਤੇ ਮੈਂ ਵੀ ਜਿੰਨਾ ਮੇਰੇ ਕੋਲ ਹੋ ਸਕੂਗਾ ਮੈਂ ਵੀ ਕਰੂੰਗਾ ਤੇ ਸੰਗਤਾਂ ਵੀ ਕਰਨ, ਤਾਂ ਕਿ ਤਿੰਨ ਮੰਜ਼ਿਲਾ ਜਿਹੜਾ ਲੰਗਰ ਹਾਲ ਉਹ ਬਣ ਕੇ ਤਿਆਰ ਹੋਵੇ। ਤੇ ਮੇਰੇ ਖਿਆਲ ਵਿੱਚ ਉੱਥੇ ਸੇਵਾ ਵੀ ਚੱਲੂਗੀ, ਸੇਵਾ ਵੀ ਚੱਲੂਗੀ, ਕਿਉਂਕਿ ਅੱਜ ਹੀ ਤੇ ਨੀਂਹ ਪੱਥਰ ਰੱਖਿਆ, ਉੱਥੇ ਸੇਵਾ ਵੀ ਚੱਲੂਗੀ। ਤੇ ਜਿਨ੍ਹਾਂ ਨੇ ਆਪਣੇ ਹੱਥ ਪਵਿੱਤਰ ਕਰਨੇ ਆ ਉਹ ਉੱਥੇ ਆਪਣੇ ਹੱਥਾਂ ਨਾਲ ਸੇਵਾ ਵੀ ਜਾ ਕਰ ਸਕਦੇ ਆ, ਜਿਨ੍ਹਾਂ ਪੈਰ ਪਵਿੱਤਰ ਕਰਨੇ ਆ ਉਹ ਚੱਲ ਕੇ ਵੀ ਜਾ ਸਕਦੇ ਆ। ਤੇ ਜਿਨ੍ਹਾਂ ਦੇ ਜਿੱਦਾਂ ਮੈਂ ਕਹਿਣਾ ਵੀ ਮੇਰੇ ਵਰਗੇ ਪਾਪੀਆਂ ਦੇ ਸਿਰ 'ਤੇ ਪਾਪ ਆ, ਤੇ ਉਹ ਬਾਟਿਆਂ ਦੇ ਨਾਲ ਉੱਥੇ ਸੀਮਿੰਟ ਰੇਤ ਬਜਰੀ ਦੀ ਸਿਰ 'ਤੇ ਚੁੱਕ ਕੇ ਭਾਰ ਤੇ ਬਾਬੇ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਸੇਵਾ ਵੀ ਕਰ ਸਕਦੇ ਆ। ਤੇ ਮੈਨੂੰ ਇਹ ਬਹੁਤ ਵਧੀਆ ਜਿਹੜਾ ਸੀ ਉਹ ਦਰਬਾਰ ਲੱਗਾ, ਬਹੁਤ ਹੀ ਵਧੀਆ। ਤੇ ਸੰਗਤ ਵੀ ਬਹੁਤ ਹੁੰਦੀ ਹੈ ਤੇ ਇੰਨਾ ਪਿਆਰ ਹੁੰਦਾ ਉੱਥੇ ਕਿ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਉੱਥੇ ਮੈਂ ਪਹਿਲਾਂ ਵੀ ਕਈ ਦਫਾ ਗਿਆ ਵਾਂ ਤੇ ਉੱਥੇ ਮੈਂ ਕਦੀ ਕਿਸੇ ਸੇਵਾਦਾਰ ਨੂੰ ਕਾਹਲ ਆਉਂਦੇ ਨਹੀਂ ਵੇਖਿਆ।
ਜਦੋਂ ਸੰਗਤਾਂ ਮੱਥਾ ਟੇਕਦੀਆਂ ਤੇ ਲਾਈਨ ਲੱਗੀ ਹੁੰਦੀ ਆ ਪੰਜਾਂ ਪੰਜਾਂ ਸੱਤਾਂ ਬੰਦਿਆਂ ਜਨਾਨੀਆਂ ਦੀ ਚੌੜੀ, ਤੇ ਉਹਦੇ ਵਿੱਚ ਜਦੋਂ ਮੈਂ ਵੇਖਿਆ ਵੀ ਜਿੰਨਾ ਬੀਬੀਆਂ ਦੇ ਕੋਲ ਛੋਟੇ ਬੱਚੇ ਹੁੰਦੇ ਆ ਨਾ, ਤੇ ਸੇਵਾਦਾਰ ਉਹਨੂੰ ਆਵਾਜ਼ ਮਾਰ ਕੇ ਤੇ ਅੱਗੇ ਬੁਲਾ ਲੈਂਦੇ ਆ, ਉਹਨਾਂ ਨੂੰ ਪਹਿਲਾਂ ਅੱਗੇ ਮੱਥਾ ਟੇਕਣ ਲਈ ਘਲਾ ਦਿੰਦੇ ਆ। ਮਤਲਬ ਸੇਵਾਦਾਰ ਜਿਹੜੇ ਇਸ ਦਰਬਾਰ ਦੇ, ਬਾਬਾ ਦੀਪ ਸਿੰਘ ਜੀ ਦਾ ਦਰਬਾਰ ਆ, ਟਾਹਲਾ ਸਾਹਿਬ ਦੇ ਸੇਵਾਦਾਰ ਆ, ਉਹ ਬਹੁਤ ਨਿਮਰਤਾ ਵਾਲੇ, ਬਹੁਤ ਨਿਮਰਤਾ ਉਹਨਾਂ ਦੇ ਵਿੱਚ, ਬਹੁਤ ਜ਼ਿਆਦਾ। ਕਿਸੇ ਨੂੰ ਵੀ ਕੋਈ ਵੀ ਗੱਲ ਪੁੱਛ ਲਓ ਤੇ ਬੜੇ ਪ੍ਰੇਮ ਨਾਲ ਦੱਸਦੇ ਆ। ਜਿਹੜਾ ਬਾਬੇ ਦੀਪ ਸਿੰਘ ਜੀ ਦਾ ਉੱਥੇ ਸੀਸ ਦੇ ਉੱਤੇ ਬਾਬਾ ਜੀ ਦੇ ਬਸਤਰ ਚੜ੍ਹਾਉਂਦੀਆਂ ਸੰਗਤਾਂ, ਤੇ ਮੈਂ ਇੱਕ ਸੇਵਾਦਾਰ ਨੂੰ ਪੁੱਛਿਆ, ਮੈਂ ਕਿਹਾ ਜੀ ਇੱਥੇ ਜਿਹੜਾ ਇਹ ਇਹ ਕੀ ਚੀਜ਼ ਆ, ਕਿਉਂਕਿ ਮੈਨੂੰ ਪਤਾ ਨਹੀਂ ਸੀ। ਉਹ ਕਹਿੰਦਾ ਜੀ ਬਾਬਾ ਦੀਪ ਸਿੰਘ ਜੀ ਦੇ ਸੀਸ ਦੇ ਉੱਤੇ ਇੱਥੇ ਬਸਤਰ ਸੰਗਤਾਂ ਚੜ੍ਹਾਉਂਦੀਆਂ ਵਾ। ਤੇ ਮੈਂ ਕਿਹਾ ਵੀ ਇਹਨਾਂ ਨੂੰ ਕੱਪੜਾ ਕਿੰਨਾ ਲੱਗਦਾ? ਉਹ ਕਹਿੰਦਾ ਜੀ ਸੌ ਮੀਟਰ। ਚਲੋ ਉਹ ਮੈਨੂੰ ਨਹੀਂ ਪਤਾ ਇਹਦਾ ਕੀ ਮਤਲਬ ਸੀ। ਤੇ ਫਿਰ ਉਹਨੇ ਮੈਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਚੜ੍ਹਾਉਣਾ ਚਾਹੁੰਦੇ ਜੇ ਤੇ ਇਹ ਜਿਹੜੇ ਬਸਤਰ ਆ ਤੁਹਾਨੂੰ ਇੱਥੋਂ ਹੀ ਬਣੇ ਬਣਾਏ ਮਿਲ ਜਾਣਗੇ, ਤੇ ਤੁਸੀਂ ਜਦੋਂ ਵੀ ਲੈ ਕੇ ਆਓਗੇ ਨਾ, ਜਦੋਂ ਵੀ ਲੈ ਕੇ ਆਓਗੇ, ਉਦੋਂ ਹੀ ਬਾਬਾ ਜੀ ਦੇ ਇਹ ਸੀਸ 'ਤੇ ਚੜ੍ਹਾ ਦਿੱਤੇ ਜਾਣਗੇ। ਜਾਣੀ ਕਿ ਉੱਥੇ ਜਿਹੜੇ ਸੇਵਾਦਾਰ ਮੈਂ ਵੇਖਿਆ ਕਿ ਉਹਨਾਂ ਦੀ ਬਹੁਤ ਜ਼ਿਆਦਾ ਨਿਮਰਤਾ, ਬਹੁਤ ਜ਼ਿਆਦਾ, ਕੋਈ ਕਿਸੇ ਨੂੰ ਵੱਟੂ ਟੁਕੂ ਕੋਈ ਟੋਕ ਟਕਾਈਆ ਨਹੀਂ ਕਰਦਾ। ਬਹੁਤ ਵਧੀਆ ਦਰਬਾਰ ਹੈ ਗੁਰਦੁਆਰਾ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਤੇ ਸਭ ਤੋਂ ਇਹ ਖੁਸ਼ੀ ਦੀ ਜਿਹੜੀ ਗੱਲ ਸੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ। ਤੇ ਫਿਰ ਦੱਸ ਰਿਹਾ ਕਿ ਇੱਥੇ ਤਿੰਨ ਮੰਜ਼ਲੀ ਜਿਹੜੀ ਆਪਣਾ ਇਮਾਰਤ ਆ, ਲੰਗਰ ਹਾਲ ਆ, ਉਹਦਾ ਅੱਜ ਨੀਂਹ ਪੱਥਰ ਰੱਖਿਆ ਤੇ ਇਹਦਾ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।